ਸਤਿ ਸ਼੍ਰੀ ਅਕਾਲ ਦੋਸਤੋ, ਜੁੜਿਆ ਜੀ ਇੱਕ ਹੋਰ ਵੀਡੀਓ ਲੈ ਕੇ, ਐਪੀਸੋਡ ਲੈ ਕੇ। ਤੇ ਅੱਜ ਜਿਹੜਾ ਵਿਸ਼ਾ ਮੈਂ ਚੁਣਿਆ ਵਾ ਉਹ ਤੁਹਾਨੂੰ ਬਹੁਤ ਪਸੰਦ ਆਊਗਾ, ਬਹੁਤ ਤੁਹਾਨੂੰ ਇੰਟਰਸਟਿੰਗ ਲੱਗੂਗਾ। ਤੇ ਇਹ ਵਿਸ਼ਾ ਕਾਫੀ ਦਿਨਾਂ ਦਾ ਪੈਂਡਿੰਗ ਰੱਖਿਆ ਹੋਇਆ ਸੀਗਾ, ਅੱਜ ਚਲੋ ਦਿਲ ਕੀਤਾ ਵੀ ਇਹਦੇ ਬਾਰੇ ਹੀ ਗੱਲ ਕਰਨੀ ਆ। ਵਿਸ਼ਾ ਵਾ ਕਿ ਪਿਆਰ ਅਤੇ ਅਟਰੈਕਸ਼ਨ ਦੋਨਾਂ ਦੇ ਵਿੱਚ ਕੀ ਫਰਕ ਆ, ਦੋਨੋਂ ਇੱਕੋ ਹੀ ਆ ਜਾਂ ਅਲੱਗ-ਅਲੱਗ ਨੇ? ਇਹਦੇ ਬਾਰੇ ਮੈਂ ਆਪਣੇ ਵਿਚਾਰ ਰੱਖਣੇ ਆ, ਤੁਸੀਂ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਰੱਖਣੇ ਆ। ਆਜੋ ਕਰਦੇ ਆ ਜੀ ਗੱਲ। ਪਹਿਲਾਂ ਗੱਲ ਕਰੂੰਗਾ ਅਟਰੈਕਸ਼ਨ ਦੀ। ਅਟਰੈਕਸ਼ਨ ਕੀ ਹੁੰਦਾ? ਕਿਸੇ ਵੱਲ ਖਿੱਚੇ ਜਾਣਾ, ਕਿਸੇ ਵੱਲ ਮੋਹਿਤ ਹੋ ਜਾਣਾ ਕਹਿ ਲਓ, ਆਕਰਸ਼ਿਤ ਹੋ ਜਾਣਾ, ਹਨਾ। ਕਿਸੇ ਨੂੰ ਦੇਖ ਕੇ ਆਪਾਂ ਨੂੰ ਲੱਗਿਆ ਵੀ ਵਾਕਈ ਯਾਰ ਸਾਡਾ ਜਿਹੜਾ ਦਿਲ ਮਿਲ ਗਿਆ ਉਹਦੇ ਨਾਲ। ਪਰ ਉਹ ਕੀ ਵਾਕਈ ਪਿਆਰ ਹੁੰਦਾ ਕਿ ਅਟਰੈਕਸ਼ਨ ਹੁੰਦੀ ਆ? ਕਿਵੇਂ ਉਹਨੂੰ ਅਲੱਗ ਕਰਾਂਗੇ? ਦੇਖੋ, ਜਦੋਂ ਆਪਾਂ ਜਵਾਨੀ 'ਚ ਪੈਰ ਧਰਦੇ ਆ, ਹਰੇਕ ਦੇ ਉੱਤੇ ਤਕਰੀਬਨ ਇਹ ਸਟੇਜ ਆਉਂਦੀ ਹੈ, ਕੁਦਰਤੀ ਆ, ਮੈਨੂੰ ਕੋਈ ਗੁਰੇਜ਼ ਨਹੀਂ ਇਹਦੇ ਬਾਰੇ ਗੱਲ ਕਰਦੇ। ਆਪਾਂ ਕਿਸੇ ਵੱਲ ਅਟਰੈਕਟ ਹੋ ਜਾਂਦੇ ਆ, ਮੁੰਡਾ ਕਿਸੇ ਕੁੜੀ ਵੱਲ ਅਟਰੈਕਟ ਹੋ ਜਾਂਦਾ, ਕੁੜੀ ਵੀ ਕਿਸੇ ਮੁੰਡੇ ਵੱਲ ਅਟਰੈਕਟ ਹੋ ਜਾਂਦੀ ਆ। ਉਹ ਇੱਕ ਦੂਜੇ ਨੂੰ ਆਪਣੇ ਇਮੈਜੀਨੇਸ਼ਨ ਦੇ ਵਿੱਚ ਉਹ ਇੱਕ ਦੂਜੇ ਨੂੰ ਲਾਈਫ ਪਾਰਟਨਰ ਸਮਝਣ ਲੱਗ ਜਾਂਦੇ ਆ, ਜਾਂ ਉਹ ਸੋਚਦੇ ਨੇ ਕਿ ਅਸੀਂ ਲਾਈਫ ਪਾਰਟਨਰ ਬਣ ਜਾਈਏ ਜਾਂ ਦੋਸਤ ਬਣ ਜਾਈਏ, ਹੈ ਨਾ। ਹੁੰਦਾ ਕੀ ਆ, ਜਦੋਂ ਦੋਨੋਂ ਪਾਸਿਆਂ ਤੋਂ ਅਟਰੈਕਸ਼ਨ ਹੋ ਜਾਂਦੀ ਆ, ਚਲੋ ਉਹ ਪ੍ਰਵਾਨ ਵੀ ਹੋ ਜਾਂਦੀ ਆ, ਕਿਸੇ ਨੇ ਪ੍ਰਪੋਜ਼ ਕੀਤਾ ਤਾਂ ਉਹ ਇੱਕ ਦੂਜੇ ਦੇ ਨਾਲ ਸਮਾਂ ਬਿਤਾਉਣਾ ਸ਼ੁਰੂ ਕਰ ਦਿੰਦੇ ਨੇ ਦੋਸਤ ਬਣ ਕੇ। ਫੇਰ ਕੀ ਹੁੰਦਾ, ਜਦੋਂ ਉਹ ਸਮਾਂ ਬਿਤਾਉਂਦੇ ਨੇ ਤੇ ਉਦੋਂ ਇੱਕ ਦੂਜੇ ਦੀਆਂ ਜਿਹੜੀਆਂ ਕਮੀਆਂ ਨੇ ਉਹ ਵੀ ਸਾਹਮਣੇ ਆਉਣੀਆਂ ਨੇ। ਪਹਿਲਾਂ ਤਾਂ ਸਿਰਫ ਹੁਸਨ ਕਰਕੇ ਉਹ ਇੱਕ ਦੂਜੇ ਵੱਲ ਖਿੱਚੇ ਗਏ, ਪਰ ਜਿੱਦਾਂ ਜਿੱਦਾਂ ਉਹ ਨੇੜੇ ਆਉਣਗੇ, ਆਪਣੀਆਂ ਦਿਲ ਦੀਆਂ ਗੱਲਾਂ ਸਾਂਝੀਆਂ ਕਰਨਗੇ, ਉਹਨਾਂ ਨੂੰ ਕਮੀਆਂ ਵੀ ਬਹੁਤ ਸਾਰੀਆਂ ਪਤਾ ਲੱਗਣੀਆਂ ਇੱਕ ਦੂਜੇ ਦੀਆਂ, ਹਨਾ। ਉਦੋਂ ਕੀ ਹੁੰਦਾ, ਕਈ ਲੋਕ ਪਿੱਛੇ ਹੋ ਜਾਂਦੇ ਨੇ ਕਿ ਸਾਡੇ ਵਿਚਾਰ ਨਹੀਂ ਮਿਲਦੇ, ਕਈ ਬੰਦੇ ਅੱਕ ਜਾਂਦੇ ਨੇ, ਉਹ ਹੁੰਦੀ ਅਟਰੈਕਸ਼ਨ। ਕਈ ਲੋਕ ਅਟਰੈਕਸ਼ਨ ਦੇ ਵਿੱਚ ਵਿੱਚ ਵਿਆਹ ਵੀ ਕਰਾ ਲੈਂਦੇ ਨੇ, ਉਹਨਾਂ ਨੂੰ ਲੱਗਦਾ ਸਾਡੇ ਵਿੱਚ ਪਿਆਰ ਸੀ, ਪਰ ਪਿਆਰ ਨਹੀਂ ਸੀ, ਅਟਰੈਕਸ਼ਨ ਸੀ। ਉਹ ਫਿਰ ਵਿਆਹ ਤੋਂ ਬਾਅਦ ਜਦੋਂ ਸਾਰਾ ਦਿਨ ਹੀ, ਸਾਰਾ ਸਮਾਂ ਹੀ ਇੱਕ ਦੂਜੇ ਦੇ ਨਾਲ ਬਿਤਾਉਣਾ ਤੇ ਬਹੁਤ ਸਾਰੀਆਂ ਗੱਲਾਂ ਸਾਹਮਣੇ ਆਉਣੀਆਂ, ਬਹੁਤ ਕਮੀਆਂ ਇੱਕ ਦੂਜੇ ਦੀਆਂ ਸਾਹਮਣੇ ਆਉਣੀਆਂ, ਨਾ ਤਾਂ ਕਿਸੇ ਦੇ ਇੱਥੇ ਵਿਚਾਰ ਮਿਲਦੇ ਨੇ, ਨਾ ਕੋਈ ਇੱਥੇ ਇਨਸਾਨ ਸੰਪੂਰਨ ਆ। ਸੋ ਇਹ ਕੁਦਰਤੀ ਹੈ ਵੀ ਹੋਣਾ ਵਾ। ਫਿਰ ਉਦੋਂ ਕੀ ਹੁੰਦਾ, ਰੌਲੇ ਸ਼ੁਰੂ ਹੋ ਜਾਂਦੇ ਨੇ, ਫਿਰ ਹੁੰਦੇ ਨੇ ਤਲਾਕ, ਤੇ ਫਿਰ ਆਪਾਂ ਇੱਕ ਦੂਜੇ ਨੂੰ ਤਾਨੇ ਵੀ ਮਾਰਦੇ ਆ, ਬੜਾ ਕੁਝ ਸਾਹਮਣੇ ਆ ਜਾਂਦਾ। ਤੇ ਉਹ ਇੱਕ ਜਸਟ ਅਟਰੈਕਸ਼ਨ ਹੁੰਦੀ ਆ, ਉਹ ਸਾਲ ਵੀ ਰਹਿ ਸਕਦੀ ਆ, ਦੋ ਸਾਲ ਵੀ ਰਹਿ ਸਕਦੀ ਆ, ਤਿੰਨ ਸਾਲ ਵੀ ਰਹਿ ਸਕਦੀ ਆ। ਇੱਕ ਤਾਂ ਹੋ ਗਿਆ ਆਹ ਕੇਸ। ਇੱਕ ਕੇਸ ਇਹ ਵੀ ਹੋ ਸਕਦਾ ਕਿ ਚਲੋ ਤੁਹਾਨੂੰ ਪਿਆਰ ਹੀ ਸੀਗਾ, ਪਰ ਪਿਆਰ ਇੱਕ ਨੇ ਕੀਤਾ, ਸਾਹਮਣੇ ਵਾਲਾ ਉਹਨੇ ਨਹੀਂ ਕੀਤਾ, ਵਨ ਸਾਈਡਡ ਲਵ ਸੀਗਾ ਉਹ। ਇੱਕ ਬੰਦੇ ਨੇ ਪਿਆਰ ਕੀਤਾ, ਉਹਦੀਆਂ ਕਮੀਆਂ ਨੂੰ ਵੀ ਪ੍ਰਵਾਨ ਕਰ ਲਿਆ, ਦੂਜੇ ਨੇ ਨਹੀਂ ਕੀਤਾ, ਉਹ ਸਿਰਫ ਅਟਰੈਕਟ ਹੋਇਆ ਸੀ ਤੇ ਉਹਨੇ ਆਪਣਾ ਅਸਲੀ ਰੂਪ ਦਿਖਾਤਾ। ਉੱਥੇ ਵੀ ਰੌਲਾ ਜਿਹੜਾ ਪੈ ਜਾਂਦਾ, ਪਰ ਉੱਥੇ ਗਲਤੀ ਇੱਕ ਦੀ ਸੀ, ਦੋਨਾਂ ਦੀ ਨਹੀਂ ਸੀ।
ਪਿਆਰ ਕੀ ਹੁੰਦਾ? ਹੁਣ ਗੱਲ ਜਿਹੜੀ ਮੇਨ ਕਰਨੀ ਚਾਹੁੰਦਾ ਮੈਂ, ਅਸਲ 'ਚ ਪਿਆਰ ਕੀ ਹੁੰਦਾ? ਪਿਆਰ ਉਹ ਹੁੰਦਾ ਜਿਹੜੀ ਮੈਂ ਗੱਲ ਕੀਤੀ, ਤੁਸੀਂ ਕਿਸੇ ਨੂੰ ਦੇਖਿਆ, ਇੱਕ ਦੂਜੇ ਨੂੰ ਖਿੱਚੇ ਗਏ, ਆਪਣੇ ਤੁਸੀਂ ਜਿਹੜੇ ਆਪਣੀਆਂ ਭਾਵਨਾਵਾਂ ਨੇ ਉਹ ਪ੍ਰਗਟ ਕੀਤੀਆਂ ਇੱਕ ਦੂਜੇ ਦੇ ਸਾਹਮਣੇ, ਦੂਜੇ ਨੇ ਉਹ ਪ੍ਰਵਾਨ ਕਰ ਲਈਆਂ, ਤੁਹਾਡੀ ਆਪਸੀ ਸਹਿਮਤੀ ਹੋ ਗਈ, ਤੁਸੀਂ ਜਿਹੜਾ ਆਪਣੇ ਆਪ ਨੂੰ ਹਮਸਫਰ ਬਣਾ ਲਿਆ, ਵਿਆਹ ਕਰਾ ਲਿਆ। ਤੁਸੀਂ ਵਿਆਹ ਤੋਂ ਬਾਅਦ ਆਪਣੀਆਂ ਜਿਹੜੀਆਂ ਕਮੀਆਂ ਸਾਹਮਣੇ ਆਉਂਦੀਆਂ ਨੇ ਉਹਨਾਂ ਨੂੰ ਪ੍ਰਵਾਨ ਕਰ ਲੈਣਾ, ਹਰ ਚੀਜ਼ ਦੇ ਵਿੱਚ ਐਡਜਸਟਮੈਂਟ, ਸਾਹਮਣੇ ਵਾਲੇ ਦਾ ਵੀ ਤੁਸੀਂ ਜੋ ਜਿਹਨੂੰ ਤੁਸੀਂ ਹਮਸਫਰ ਬਣਾਇਆ ਵਾ ਉਹਦਾ ਵੀ ਖਿਆਲ ਰੱਖਣਾ, ਉਹਦੀ ਗੱਲ ਨੂੰ ਵੀ ਹਮੇਸ਼ਾ ਫੁੱਲ ਚੜਾਉਣੇ, ਆਪਣੀ ਨਹੀਂ ਮਨਵਾਉਣੀ, ਉਹਨੂੰ ਉਹਦੀ ਵੀ ਕੇਅਰ ਕਰਨੀ, ਤੇ ਜੇ ਉਹ ਤੁਹਾਡੀ ਕੇਅਰ ਕਰਦਾ ਤੁਸੀਂ ਵੀ ਆਪਣੇ ਫਰਜ਼ ਜਿਹੜੇ ਉਹ ਨਿਭਾਉਣੇ, ਉਹ ਹੁੰਦਾ ਪਿਆਰ। ਪਿਆਰ ਉਹ ਹੁੰਦਾ ਜਿਹੜਾ ਜਵਾਨੀ ਤੋਂ ਲੈ ਕੇ ਬੁਢਾਪੇ ਤੱਕ ਤੁਹਾਡਾ ਸਾਥ ਦਿੰਦਾ, ਕਦੇ ਬੋਰ ਨਹੀਂ ਹੁੰਦਾ, ਕਦੇ ਅੱਕਦਾ ਨਹੀਂ ਪਿਆਰ। ਪਿਆਰ ਉਹ ਉਹ ਹੁੰਦਾ ਵਾ ਕਿ ਜੇ ਤੁਸੀਂ ਹਮਸਫਰ ਬਣ ਗਏ ਕਿਸੇ ਇੱਕ ਜੀ ਨੂੰ, ਇੱਕ ਤੁਹਾਡੇ ਵਿੱਚੋਂ ਕਿਸੇ ਇੱਕ ਨੂੰ ਕੋਈ ਪ੍ਰੋਬਲਮ ਆ ਗਈ, ਕੋਈ ਬਿਮਾਰੀ ਲੱਗ ਗਈ, ਕਿਸੇ ਵੀ ਤਰ੍ਹਾਂ ਦੀ ਤਰਾਸਦੀ ਕੋਈ ਹੋ ਗਈ, ਹਾਦਸਾ ਹੋ ਗਿਆ, ਫਿਰ ਵੀ ਤੁਸੀਂ ਉਹਦੇ ਨਾਲ ਖੜੇ ਰਹੇ। ਭਾਵੇਂ ਤੁਹਾਡਾ ਸਾਰਾ ਕੁਝ ਵਿਕ ਗਿਆ, ਤੁਸੀਂ ਉਹਦੇ ਤੇ ਕੁਰਬਾਨ ਕਰਤਾ, ਉਹ ਹੁੰਦਾ ਪਿਆਰ। ਕੋਈ ਬਿਮਾਰ ਹੋਇਆ, ਤੁਸੀਂ ਉਹਦੀ ਬਿਮਾਰੀ ਦੇ ਵਿੱਚ ਉਹਦੀ ਇੰਨੀ ਹੈਲਪ ਕੀਤੀ, ਉਹਦੀ ਇੰਨੀ ਕੇਅਰ ਕੀਤੀ, ਉਹਦਾ ਸਾਥ ਦਿੱਤਾ ਦਿਲੋਂ ਜਾਨ ਲਗਾ ਕੇ, ਉਹ ਹੁੰਦਾ ਪਿਆਰ। ਅਟਰੈਕਸ਼ਨ ਹੁੰਦੀ ਆ ਕਿ ਇੱਕ ਜਣਾ ਜੇ ਬਿਮਾਰ ਹੋ ਗਿਆ ਤਾਂ ਦੂਜਾ ਕਹਿੰਦਾ ਯਾਰ ਮੈਂ ਕਿੱਥੋਂ ਇਹਦੇ ਨਾਲ ਵਿਆਹ ਕਰਾ ਲਿਆ, ਬਿਮਾਰੀ ਗਲ ਪਾ ਲਈ, ਇਹੋ ਜਿਹਾ ਕੁਝ ਵੀ ਹੁੰਦਾ ਵੀ ਮੇਰੇ ਤਾਂ ਸਾਰੇ ਪੈਸੇ ਇਹਦੇ ਤੇ ਲੱਗ ਗਏ, ਉਹ ਸਾਥ ਛੱਡ ਜਾਂਦੇ, ਉਹ ਪਿਆਰ ਨਹੀਂ ਹੁੰਦਾ, ਉਹ ਅਟਰੈਕਸ਼ਨ ਹੀ ਹੁੰਦੀ ਆ। ਸੋ ਮੇਰੇ ਹਿਸਾਬ ਨਾਲ ਬਹੁਤ ਫਰਕ ਆ ਜੀ। ਅਟਰੈਕਸ਼ਨ ਹੋਣੀ ਬੜੀ ਸੌਖੀ ਆ, ਪਿਆਰ ਹੋਣਾ ਵੀ ਬਹੁਤ ਸੌਖਾ, ਪਰ ਪਿਆਰ ਨਿਭਾਉਣਾ ਬੜਾ ਔਖਾ। ਪਿਆਰ ਜਿਹੜਾ ਨਾ ਇਹ ਨਿਭਾਉਣ ਵਾਲੇ ਮੇਰਾ ਖਿਆਲ ਇਸ ਦੁਨੀਆ ਦੇ ਉੱਤੇ ਪੰਜ ਜਾਂ ਦਸ ਪਰਸੈਂਟ ਮੁਸ਼ਕਲ ਦੇ ਨਾਲ ਹੋਣਗੇ, ਪਰ ਜਿਹੜੇ ਹੈਗੇ ਨੇ ਉਹਨਾਂ ਨੂੰ ਸਲਾਮ ਆ। ਬਹੁਤ ਸਾਰੀਆਂ ਇਹੋ ਜਿਹੀਆਂ ਪੋਸਟ ਸਾਹਮਣੇ ਆ ਜਾਂਦੀਆਂ ਕਈ ਵਾਰੀ, ਜਿਹੜੀ ਮੈਂ ਗੱਲ ਕੀਤੀ ਆ ਕਿ ਬੁਢਾਪੇ ਦੇ ਵਿੱਚ ਵੀ ਕਈ ਹਮਸਫਰ, ਖਾਸ ਤੌਰ ਤੇ ਜਿਹੜੇ ਸਾਡੇ ਵੱਡੇ ਵਡੇਰੇ ਨੇ, ਬਜ਼ੁਰਗ ਨੇ, ਉਹਨਾਂ ਨੇ ਲੜਦੇ ਭਾਵੇਂ ਜਿੰਨਾ ਮਰਜ਼ੀ ਸੀ ਪਰ ਪਿਆਰ ਜ਼ਰੂਰ ਸੀ ਉਹਨਾਂ ਵਿੱਚ। ਆਹ ਜਿਹੜੇ ਤਲਾਕ ਨੇ, ਰੌਲੇ ਰੱਪੇ ਆ, ਇੰਨੇ ਨਹੀਂ ਸੁਣੇ ਸੀ ਕਦੇ ਵੀ। ਅੱਜ ਕੱਲ੍ਹ ਤਾਂ ਵਿਆਹ ਤੋਂ ਮਹੀਨੇ ਮਹੀਨੇ ਬਾਅਦ ਤਲਾਕ ਹੁੰਦੇ ਆਪਾਂ ਦੇਖੀ ਜਾਂਦੇ ਆ। ਸੋ ਇਹਦੇ ਪਿੱਛੇ ਕਾਰਨ ਆ ਸਾਡਾ ਸਬਰ, ਅਸੀਂ ਐਡਜਸਟਮੈਂਟ ਨਹੀਂ ਕਰਨਾ ਚਾਹੁੰਦੇ, ਅਸੀਂ ਟੋਲਰੇਟ ਨਹੀਂ ਕਰ ਸਕਦੇ ਸਾਨੂੰ ਕੁਝ ਕਹੇ ਨਾ, ਅਸੀਂ ਸਿਰਫ ਮਤਲਬੀ ਹੋ ਗਏ, ਆਪਣੀ ਗੱਲ ਮਨਵਾਉਣਾ ਚਾਹੁੰਦੇ ਹਾਂ, ਹੈ ਨਾ। ਸੋ ਪਿਆਰ ਜੇ ਨਿਭਾਉਣਾ ਵਾ, ਇਹ ਸਾਰੀਆਂ ਕੁਆਲਿਟੀਆਂ ਸਾਡੇ ਵਿੱਚ ਹੋਣੀਆਂ ਚਾਹੀਦੀਆਂ ਨੇ, ਤਾਂ ਨਿਭਾ ਪਾਵਾਂਗੇ। ਪਰ ਮੈਂ ਇਹ ਸਲਾਹ ਜ਼ਰੂਰ ਦਊਂਗਾ ਆਪਾਂ ਸਾਰੇ ਪਿਆਰ ਕਰਨ ਵਾਲੇ ਬਣੀਏ, ਪਿਆਰ ਨਿਭਾਉਣ ਵਾਲੇ ਬਣੀਏ। ਅਟਰੈਕਸ਼ਨ ਦੀ ਜਿਹੜੀ ਉਮਰ ਆ ਬੜੀ ਛੋਟੀ ਆ। ਬਹੁਤ ਬਹੁਤ ਧੰਨਵਾਦ। ਮੈਨੂੰ ਉਮੀਦ ਆ ਇਹ ਗੱਲਬਾਤ ਤੁਹਾਨੂੰ ਪਸੰਦ ਆਈ ਹੋਊਗੀ। ਕਿਤੇ ਸਹਿਮਤ ਨਹੀਂ ਹੋ ਤੇ ਆਪਣੇ ਕੁਝ ਵਿਚਾਰ ਹੋਰ ਐਡ ਕਰਨਾ ਚਾਹੁੰਦੇ ਹੋ ਇਹਦੇ ਵਿੱਚ ਤਾਂ ਕਮੈਂਟ ਕਰੋ ਜੀ। ਬਹੁਤ ਬਹੁਤ ਧੰਨਵਾਦ।